ਬਾਬਾ ਜੀ, ਤੁਸੀਂ ਅੱਜ ਬੁਲਾਇਆ ਮੀਡੀਆ ਨੂੰ, ਕੀ ਗੱਲ ਕੀ ਕਰਨੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਸੰਦੀਪ ਸਿੰਘ ਨੂੰ ਅੱਜ ਮੈਡੀਕਲ ਵਾਸਤੇ ਲੈ ਕੇ ਆਂਦਾ ਹੈ ਤੇ ਮੈਡੀਕਲ ਦੇ ਦੌਰਾਨ ਸੰਦੀਪ ਸਿੰਘ ਜਦੋਂ ਫਸਟ ਆਫ ਆਲ ਇੱਧਰ ਜਿਹੜੇ ਬੋਰਡ ਬਿਠਾਇਆ ਸੀ, ਡਾਕਟਰਾਂ ਕੋਲ ਲੈ ਕੇ ਗਏ ਸੀ ਤੇ ਬੜੇ ਅਰਮਾਨ ਨਾਲ ਲੈ ਕੇ ਗਏ ਨੇ। ਉਸ ਤੋਂ ਬਾਅਦ ਜਦੋਂ ਸੈਕਿੰਡ ਟਾਈਮ ਲੈ ਕੇ ਗਏ, ਦੇਖੋ ਤੁਸੀਂ ਵੀ ਦੇਖਦੇ ਹੋ ਕਿ ਪਿੱਛੋਂ ਕਾਫੀ ਜ਼ਿਆਦਾ ਧੱਕੇ ਮਾਰਦੇ ਮਾਰਦੇ ਲੈ ਕੇ ਗਏ, ਉਹਦੇ ਪੈਰ 'ਚ ਮਤਲਬ ਕਿ ਦਿੱਕਤ ਸੀ, ਉਹਨੂੰ ਰਮਾਨ ਨਾਲ ਲੈ ਕੇ ਜਾਣਾ ਚਾਹੀਦਾ ਸੀ। ਦੂਸਰੇ ਨੰਬਰ ਤੇ ਸਾਨੂੰ ਨਾ ਅਹ, ਕੀ ਨਾਮ ਲੈਂਦੇ ਇਹਦਾ, ਇੱਥੋਂ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਸੀ, ਇੱਥੋਂ ਦੇ ਚੀਮਾ ਸਾਹਿਬ ਜੀ, ਉਹਨਾਂ ਨੇ ਕਿਹਾ ਸੀ ਪਰਿਵਾਰ ਦੀ ਮੁਲਾਕਾਤ ਵੀ ਹੋ ਜਾਏਗੀ ਤੇ ਜਿਹੜਾ ਮੈਡੀਕਲ ਹੈ ਉਹ ਵੀ ਹੋ ਜਾਏਗਾ। ਮਗਰ ਚਲੋ ਸਾਡਾ ਪਰਿਵਾਰ ਦਾ ਮੇਨ ਮਕਸਦ ਇਹੋ ਸੀ ਕਿ ਉਹਨੂੰ ਸਭ ਤੋਂ ਪਹਿਲਾਂ ਮੈਡੀਕਲ ਹੋ ਜਾਏ ਉਹਦਾ। ਉਹ ਮੈਡੀਕਲ ਦੀ ਰਿਪੋਰਟ ਕੱਲ੍ਹ ਤੱਕ ਆ ਜਾਏਗੀ, ਉਹ 'ਚ ਪਤਾ ਲੱਗ ਜਾਏਗਾ ਕੀ ਕੀ ਸੱਟਾਂ ਆਈਆਂ ਨੇ ਸਾਰੀਆਂ ਕਲੀਅਰਲੀ। ਤੇ ਦੂਸਰੇ ਨੰਬਰ ਤੇ ਮੈਂ ਨਾ ਇੱਕ ਚੀਜ਼ ਹੋਰ ਐਡ ਔਨ ਕਰਨਾ ਚਾਹੁੰਦਾ। ਫਿਰ ਵੀ ਦੇਖੋ ਸੰਦੀਪ ਸਿੰਘ ਨੇ ਨਾ ਇੰਨੇ ਤਸ਼ੱਦਦ ਹੋਣ ਤੋਂ ਬਾਅਦ ਵੀ ਫਿਰ ਵੀ ਸੰਦੀਪ ਸਿੰਘ ਨੇ ਚੜ੍ਹਦੀ ਕਲਾ ਦਾ ਜੈਕਾਰਾ ਦੇ ਕੇ ਗਿਆ ਹੈ, ਕਿਉਂਕਿ ਉਹ ਇੱਕੋ ਚੀਜ਼ ਕਹਿੰਦਾ ਕਿ ਸੰਗਤ ਦੇ ਅੱਗੇ ਜੋ ਵੀ ਰੱਖਣਾ ਚੜ੍ਹਦੀ ਕਲਾ ਵਾਲਾ ਮੈਸੇਜ ਰੱਖਣਾ ਹੈ।
ਬਾਬਾ ਜੀ, ਮੇਨ ਗੱਲ ਇਹ ਹੈ, ਤੁਹਾਨੂੰ ਆਸ਼ਵਾਸਨ ਕੀ ਦਵਾਇਆ ਗਿਆ ਸੀ? ਤੁਸੀਂ ਕੀ ਮੰਗਾਂ ਰੱਖੀਆਂ ਜਿਸ ਮੰਗਾਂ ਤੋਂ ਬਾਅਦ ਤੁਸੀਂ ਧਰਨਾ ਚੱਕਿਆ?
ਦੇਖੋ, ਉਹਨਾਂ ਅੱਗੇ ਮੁੱਖ ਮੰਗਾਂ ਮੇਰੀਆਂ, ਮੰਗਾਂ ਹੀ ਨਹੀਂ ਆਪਾਂ ਕਹਿ ਸਕਦੇ, ਉਹ ਸਾਡਾ ਹੱਕ ਹੈ ਜੀ। ਦੇਖੋ, ਰਾਈਟ ਸੀ ਸਾਡਾ, ਇੱਕ ਪਰਿਵਾਰ ਦੀ ਮੁਲਾਕਾਤ ਵਿੱਚ ਆਪਾਂ ਮੰਗ ਤੇ ਕਹਿ ਹੀ ਨਹੀਂ ਸਕਦੇ। ਦੂਜੇ ਨੰਬਰ ਤੇ ਜਿਹੜਾ ਮੈਡੀਕਲ ਆ ਉਹ ਵੀ ਦੇਖੋ ਉਹਨਾਂ ਦਾ ਬਣਦਾ ਜੀ ਕਰਨਾ, ਇਹ 'ਚ ਕੋਈ ਮੰਗ ਤੇ ਹੈ ਹੀ ਨਹੀਂ। ਤੀਸਰੇ ਨੰਬਰ ਜਿਨ੍ਹਾਂ ਨਾਲ ਤਾਂ ਤਸ਼ੱਦਦ ਕੀਤਾ ਵਾ ਉਹਨਾਂ ਤੇ ਬਾਈ ਨੇਮ ਪਰਚੇ ਹੋਣੇ ਚਾਹੀਦੇ, ਜਿੰਨੇ ਵੀ ਮੁਲਾਜ਼ਮ ਹੈ। ਬਿਲਕੁਲ ਜੀ।
ਬਾਬਾ ਜੀ, ਨਾਮ ਕੀ ਕੀ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਪਰਚਾ ਕਰਾਉਣਾ? ਕਿੰਨੇ ਟੋਟਲ ਮੁਲਾਜ਼ਮ ਕਿੰਨੇ ਨੇ ਤੇ ਕਿੰਨੇ ਅਧਿਕਾਰੀਆਂ ਤੇ ਤੁਸੀਂ ਪਰਚਾ ਕਰਾਉਣ ਦੀ ਗੱਲ ਕਰ ਰਹੇ ਹੋ?
ਮੈਂ ਜੀ ਤੁਹਾਨੂੰ ਮੈਂ ਹੁਣੇ ਕਲੀਅਰ ਕਰ ਦਿੰਦਾ ਜੀ, ਇਹਦਾ ਨਾਮ ਮੇਰੇ ਕੋਲ ਲਿਖਵਾਏ ਆ ਜੀ ਸੰਦੀਪ ਸਿੰਘ ਨੇ। ਸਭ ਤੋਂ ਪਹਿਲਾਂ ਆਉਂਦਾ ਜੀ ਜੇਲ੍ਹ ਦਾ ਸੁਪਰੀਡੈਂਟ ਹਰਚਰਨ ਸਿੰਘ ਧਾਰੀਵਾਲ। ਉਸ ਤੋਂ ਬਾਅਦ ਆਉਂਦਾ ਜੀ ਬਾਲ ਕਿਸ਼ਨ, ਰਾਮ ਚੱਕਰ ਹਵਲਦਾਰ ਹੈ ਜੀ, ਅਰਪਤ ਜੋਤ ਹੈ ਜੀ ਉੱਥੇ, ਜੋਗਿੰਦਰ ਸਿੰਘ ਹੈ ਜੀ, ਸੁਖਜੀਤ ਸਿੰਘ ਹੈ, ਨਵਜੋਤ ਸਿੰਘ ਹੈ, ਭੁਪਿੰਦਰ ਸਿੰਘ ਵਿਰਕ, ਜਿਹਨੇ ਕਿ ਉਹ ਜਿੰਨਾ ਫੇਕ ਐਨਕਾਊਂਟਰ ਕਰਦੇ ਨਾ ਭੁਪਿੰਦਰ ਸਿੰਘ, ਜਿਹਨੂੰ ਤੁਸੀਂ ਪਤਾ ਹੀ ਹੋਏਗਾ ਤੁਹਾਨੂੰ, ਇਹਨੇ ਭਾਜੀ ਸਾਹਮਣੇ ਬਹਿ ਕੇ ਨਾ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਕਰਵਾਇਆ ਇਹਨੇ। ਸਭ ਤੋਂ ਜ਼ਿਆਦਾ ਸਭ ਤੋਂ ਵੱਡਾ ਰੋਲ ਇਸ ਬੰਦੇ ਦਾ ਹੈ, ਜਿਹੜਾ ਕਿ ਕਹਿੰਦਾ ਸੀ ਕਿ ਇਹਦੇ ਮਤਲਬ ਕਿ ਮੂੰਹ ਚੋਂ ਵਾਹਿਗੁਰੂ ਨਿਕਲਦਾ ਵਾ, ਇਹਦੇ ਮੂੰਹ 'ਚ ਰੁਮਾਲ ਪਾਓ ਤੇ ਇਹਦੇ ਮੂੰਹ ਵਾਹਿਗੁਰੂ ਨਹੀਂ ਸੁਣਨੀ, ਇਹਦੀ ਚੀਕਾਂ ਸੁਣਨੀਆਂ। ਤੇ ਸੰਦੀਪ ਸਿੰਘ ਵੀ ਕਹਿੰਦਾ ਯਾਰ ਤੁਸੀਂ ਜੋ ਕਰਨਾ ਕਰ ਲਓ, ਮੇਰੀ ਚੀਕ ਨਹੀਂ ਨਿਕਲਣੀ। ਭਾਜੀ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੀ। ਚਲੋ ਮਹਾਰਾਜ ਅੱਗੇ ਇੱਕੋ ਅਰਦਾਸ ਕਰਦੇ ਆ ਕਿ ਗੁਰੂ ਸਾਹਿਬ ਨੇ ਸਭ ਕੁਝ ਜੋ ਕਰਾਇਆ ਵਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਹੋਇਆ। ਦੇਖੋ ਜੀ, ਇੱਕ ਡਾਂਗ ਵੱਜੀ ਹੋਵੇ ਨਾ ਕਿਸੇ ਨੂੰ, ਭਾਈ ਚੀਕਾਂ ਨਿਕਲ ਜਾਂਦੀਆਂ। ਤੁਸੀਂ ਅੱਜ ਨੋਟ ਕੀਤਾ ਹੈਗਾ ਕਿ ਤੋਰ ਕਿਸ ਤਰ੍ਹਾਂ ਤੁਰਿਆ ਨਹੀਂ ਕੋ ਜਾਂਦਾ ਪਿਆ, ਪਿੱਛੋਂ ਪੁਸ਼ ਕਰ ਕਰਕੇ ਕਰ ਕਰਕੇ ਉਹਨੂੰ ਮਤਲਬ ਕਿ ਲੈ ਕੇ ਜਾਂਦੇ ਵੀ ਦੋ ਬੰਦੇ ਨੇ ਫੜਿਆ ਸੀ ਉਹਨੂੰ ਚੱਲਣ ਦੇ ਵਿੱਚ ਕਿ ਦਿੱਕਤ ਨਾ ਆ ਜਾਏ, ਮਤਲਬ ਕਿ ਪਹਿਲਾਂ ਡਿੱਗਣ ਹੀ ਲੱਗਾ ਸੀ ਜਿਸ ਤਰ੍ਹਾਂ ਉਹਨੂੰ ਧੱਕਾ ਮਾਰਦੇ ਵੀ, ਫਿਰ ਵੀ ਚਲੋ ਬਚਾਅ ਹੋ ਗਿਆ, ਗੁਰੂ ਸਾਹਿਬ ਦੀ ਕਿਰਪਾ ਵਾ, ਠੀਕ ਤਰ੍ਹਾਂ ਉਹ ਚਲਾ ਗਿਆ।
ਬਾਬਾ ਜੀ, ਹੁਣ ਅੱਗੇ ਕੀ ਤੁਹਾਡੀ ਕਾਰਵਾਈ ਰਹੂਗੀ, ਕੀ ਅੱਗੇ ਤੁਸੀਂ ਕਦਮ ਚੁੱਕੋਗੇ?
ਦੇਖੋ, ਅੱਜ ਅ, ਅਠਾਰਾਂ ਤਰੀਕ ਹੋ ਗਈ ਹੈ। ਸਤਾਰਾਂ ਤਰੀਕ ਨੂੰ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਇੱਥੋਂ ਦੇ ਚੀਮਾ ਸਾਹਿਬ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪਰਿਵਾਰ ਦੀ ਇੱਕ ਤੇ ਮੁਲਾਕਾਤ ਤੁਹਾਡੀ ਹੋ ਜਾਏਗੀ, ਦੂਸਰੇ ਨੰਬਰ ਜਿਹੜੇ ਮਾਨਯੋਗ ਕੋਰਟ ਵੱਲੋਂ ਆਰਡਰ ਹੈ ਉਹਦਾ ਮੈਡੀਕਲ ਹੋ ਜਾਏਗਾ। ਤੇ ਅਸੀਂ ਇਹੋ ਚੀਜ਼ ਕਹਿ ਰਹੇ ਕਿ ਦੋ ਦਿਨ ਨਾ, ਦੋ ਦਿਨ, ਇੱਕ ਅਠਾਰਾਂ ਤੇ ਇੱਕ ਉੱਨੀ, ਅੱਜ ਅਠਾਰਾਂ ਸੋਰੀ ਹੋ ਗਈ ਹੈ, ਉੱਨੀ ਤੇ ਵੀਹ ਨੂੰ ਆਪਾਂ ਆਪਣੀਆਂ ਪੰਥਕ ਜਥੇਬੰਦੀਆਂ ਜਿੰਨੀਆਂ ਵੀ ਹੈ, ਜਿੰਨੇ ਸਮਾਜ ਸੇਵੀ ਆਪਣੇ, ਸਾਰਿਆਂ ਨਾਲ ਅਸੀਂ ਕੱਲ੍ਹ ਦੀ ਡੇਟ ਰੱਖੀ ਹੈ ਜੀ। ਕੱਲ੍ਹ ਵਿਚਾਰ ਵਟਾਂਦਰਾ ਸਭ ਨਾਲ ਕਰਾਂਗੇ। ਜੇ ਤੇ ਕੱਲ੍ਹ ਦੀ ਡੇਟ ਤੱਕ ਇਹਨਾਂ ਤੱਕ ਪਰਚਾ ਹੋ ਗਿਆ ਤੇ ਬਹੁਤ ਵਧੀਆ, ਨਹੀਂ ਤਾਂ ਸਰ ਆਪਾਂ ਜਿਸ ਤਰ੍ਹਾਂ ਵੀ ਅੱਗੋਂ ਸਾਡੀਆਂ ਪੰਥ ਜਥੇਬੰਦੀਆਂ ਕਹਿਣਗੀਆਂ, ਜਿਹੜੀ ਤਰੀਕ ਨੂੰ ਕਹਿਣਗੀਆਂ, ਬਹੁਤ ਵੱਡਾ ਆਪਾਂ ਇੱਥੇ ਇਕੱਠ ਕਰਾਂਗੇ ਜੀ। ਤੇ ਇੱਕ ਤਾਂ ਮੈਂ ਹੋਰ ਇੱਕ ਚੀਜ਼ ਐਡ ਔਨ ਕਰਦਾ ਆਪਣਾ ਨਾ, ਇੱਕ ਤੁਹਾਨੂੰ ਯਾਦ ਹੋਏਗਾ ਚਾਰ ਸੌ ਫੁੱਟ ਉੱਤੇ ਵੀਰ ਆਪਣਾ ਗੁਰਜੀਤ ਸਿੰਘ ਟਾਵਰ ਤੇ ਬੈਠਾ ਆ। ਦੇਖੋ, ਵੀ ਕੋਈ ਆਪਣੇ ਨਾ ਨਿੱਜੀ ਸਵਾਰਥਾਂ ਵਾਸਤੇ ਨਹੀਂ ਬੈਠਾ ਆ। ਦੇਖੋ, ਉਹਨੇ ਧੁੱਪ ਵੀ ਆਪਣੇ ਸਿਰ ਤੇ ਹੰਢਾਰੀ ਹੈ, ਝੱਖੜ ਵੀ ਆਪਣੇ ਸਿਰ ਤੇ ਹੰਢਾਰੇ ਆ। ਦੇਖੋ, ਮੈਂ ਤੇ ਪੰਥ ਨੂੰ ਇੱਕੋ ਹੀ ਅਪੀਲ ਕਰਦਾ ਵਾਂ, ਜਿੰਨੀਆਂ ਵੀ ਆਪਣੀ ਸਿੱਖ ਜਥੇਬੰਦੀਆਂ ਵਾ, ਭਾਈ ਗੁਰਜੀਤ ਸਿੰਘ ਦਾ ਨਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਉਹ ਉਹਦੀ ਵੀ ਵੀਰ ਦੀ ਹਜੇ ਤੱਕ ਸੁਣਵਾਈ ਕੋਈ ਵੀ ਨਹੀਂ ਹੋਈ, ਕਿਉਂਕਿ ਉਹ ਵੀ ਦੇਖੋ ਬੜੀ ਚੜ੍ਹਦੀ ਕਲਾ ਵਾਲਾ ਸਿੰਘ ਹੈ। ਤੇ ਜਿੰਨੇ ਵੀ ਆਪਣੀਆਂ ਸੰਗਤਾਂ ਵਾ, ਸੰਗਤਾਂ ਨੂੰ ਇੱਕੋ ਅਰਦਾਸ ਬੇਨਤੀ ਕਰਦੀਆਂ ਤੇ ਜਿੰਨੇ ਵੀ ਆਪਣੇ ਇੱਥੇ ਕੌਮੀ ਕਾਰਜ ਹੁੰਦੇ ਪਏ ਨੇ, ਉਹਨਾਂ ਤੇ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਜਿਹਦੇ ਨਾਲ ਕਿ ਸ- ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦਾ ਹੱਲ ਹੋਵੇ। ਪਰ ਇੱਕ ਚੀਜ਼ ਹੋਰ ਕਹਿਣਾ, ਦੇਖੋ ਪ੍ਰਸ਼ਾਸਨ ਨੂੰ ਮੈਂ ਫੇਰ ਬੇਨਤੀ ਕਰਦਾ ਪਿਆ ਇੱਥੋਂ ਦੇ ਤੇ ਭਗਵੰਤ ਸਾਹਿਬ ਨੂੰ ਵੀ ਬੇਨਤੀ ਕਰਦਾ, ਮਾਨ ਸਾਹਿਬ ਤੁਹਾਨੂੰ ਇੱਕੋ ਬੇਨਤੀ ਕਰਦੇ ਹਾਂ, ਪਰਿਵਾਰ ਨੂੰ ਵੇਖੋ ਧਰਨੇ ਲਾਉਣ ਤੇ ਨਾ ਮਜਬੂਰ ਕਰਿਓ। ਜਿਹੜੀ ਵੀ ਇਹਨਾਂ ਤੇ ਕਾਰਵਾਈ ਬਣਦੀ ਹੈ ਨਾ, ਪਲੀਜ਼ ਰਿਕੁਐਸਟ ਕਰਕੇ ਤੁਹਾਨੂੰ ਮੈਂ ਕਹਿੰਦਾ ਪਿਆ, ਇਹਨਾਂ ਤੇ ਕਾਰਵਾਈ ਜ਼ਰੂਰ ਕਰਿਓ, ਕਿਉਂਕਿ ਦੇਖੋ ਪਰਿਵਾਰ ਇੱਕ ਗਲਤ ਨਹੀਂ ਕਹਿ ਰਿਹਾ ਕਿ ਜੋ ਇਹਨਾਂ ਨੇ ਕੀਤਾ ਨਾ ਸੰਦੀਪ ਸਿੰਘ ਨਾਲ, ਉਹਦਾ ਹੱਲ ਜ਼ਰੂਰ ਕਰਕੇ ਦਿਓ। ਵੇਖੋ, ਬਾਈ ਨੇਮ ਪਰਚਾ ਕੱਟੋਗੇ ਤੇ ਵਧੀਆ ਜੀ, ਨਹੀਂ ਤੇ ਅਸੀਂ ਵੱਡਾ ਇੱਥੇ ਇਕੱਠ ਉਲੀਕਾਂਗੇ, ਕਿਉਂਕਿ ਧਾਮੀ ਸਾਹਿਬ ਦਾ ਵੀ ਬਿਆਨ ਆ ਚੁੱਕਾ ਸੀ ਤੇ ਆਪਣੇ ਜਥੇਦਾਰ ਸਾਹਿਬ ਦਾ ਵੀ ਬਿਆਨ ਆ ਚੁੱਕਾ। ਹੁਣ ਉਹਨਾਂ ਨਾਲ ਕੱਲ੍ਹ ਮੀਟਿੰਗ ਹੈ ਜੀ, ਤੇ ਉਹ ਦੇਖੋ ਮੀਟਿੰਗ ਦੇ ਵਿੱਚ ਕੀ ਦੱਸਦੇ ਪਏ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।